ਅੰਮ੍ਰਿਤਸਰ ਦੇ ਕੰਟੋਨਮੈਂਟ ਇਲਾਕੇ ਦੇ ਵਿੱਚ ਇੱਕ ਬੈਂਕ ਦੇ ਵਿੱਚ ਹੋਈ ਲੁੱਟ ਕਾਂਡ ਨੂੰ ਪੁਲਿਸ ਨੇ ਅ, ਜਿਹੜਾ ਹੈ ਇਹਦੇ ਵਿੱਚ ਆਰੋਪੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ। ਉਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਜਿਹੜਾ ਸ਼ਿਕਾਇਤ ਕਰਨ ਵਾਲਾ ਆਰੋਪੀ ਸੀ ਕਿ ਉਸ ਦੇ ਨਾਲ ਬੈਂਕ ਦੇ ਵਿੱਚ ਲੁੱਟ ਹੋਈ ਹੈ, ਉਹੀ ਇਸ ਲੁੱਟ ਦਾ ਮਾਸਟਰਮਾਈਂਡ ਨਿਕਲਿਆ। ਤਾਂ ਪੁਲਿਸ ਵੱਲੋਂ ਵੱਡੀ ਇਨਵੈਸਟੀਗੇਸ਼ਨ ਕੀਤੀ ਗਈ, ਜਿਸ ਦੇ ਵਿੱਚ ਕਿਸ ਨੂੰ ਕਾਬੂ ਕੀਤਾ ਗਿਆ ਹੈ। ਸਾਡੇ ਨਾਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਸਰ, ਕਿੱਡਾ ਕੁ ਸਿਚੁਏਸ਼ਨ ਸੀ ਕਿ ਕੀ ਸਿਚੁਏਸ਼ਨ ਦੇ ਵਿੱਚ ਇਸ ਤੇ ਬੈਂਕ ਦੇ ਵਿੱਚ ਲੁੱਟ ਕੀਤੀ ਗਈ ਸੀ?
ਨਹੀਂ, ਬੈਂਕ ਦੇ ਵਿੱਚ ਕੋਈ ਲੁੱਟ ਨਹੀਂ ਹੋਈ ਜੀ। ਅਹ ਸਾਨੂੰ ਕੰਟਰੋਲ ਰੂਮ ਤੇ ਕਾਲ ਆਈ ਇੱਕ ਸੌ ਬਾਰਾਂ ਤੇ ਕਿ ਬੈਂਕ ਦੇ ਬਾਹਰੋਂ, ਪੀਐਨਬੀ ਬੈਂਕ ਦੇ ਬਾਹਰੋਂ ਸਨੈਚਿੰਗ ਹੋਈ ਉਣਤਾਲੀ ਹਜ਼ਾਰ ਰੁਪੀਸ ਦੀ। ਅ, ਜਦੋਂ ਪੀਸੀਆਰ ਪਾਰਟੀ ਤੇ ਥਾਣੇ ਤੋਂ ਮੁਲਾਜ਼ਮ ਪਹੁੰਚ ਗਏ ਉੱਥੇ ਤੇ ਉਹਨਾਂ ਨੇ ਅ, ਜਿਹੜਾ ਰਾਹੁਲ, ਜਿਹੜਾ ਕੰਪਲੇਨੈਂਟ ਹੈ, ਉਹ ਦੇਖਿਆ ਕਿ ਅ, ਜਿਹਨੇ ਕੰਪਲੇਂਟ ਕੀਤੀ ਸੀ ਉਹਨੂੰ ਮਿਲੇ। ਫਿਰ ਅ, ਆਲੇ ਦੁਆਲੇ ਅਸੀਂ ਪਤਾ ਵੀ ਕੀਤਾ ਤੇ ਉਹਨੂੰ ਫਿਰ ਥਾਣੇ ਲੈ ਗਏ ਤੇ ਉਹ ਤੋਂ ਜਦੋਂ ਸਵਾਲ ਜਵਾਬ ਕੀਤੇ ਤਾਂ ਉਹਨੇ ਕਨਫੈਸ ਕੀਤਾ ਕਿ ਅ, ਜਿਹੜੀ ਅਸੀਂ ਪਲਾਨ, ਮੈਂ ਹੀ ਪਲਾਨ ਕੀਤਾ ਸੀਗਾ। ਮੈਨੂੰ ਅ, ਜਿਹੜਾ ਫਲਿੱਪਕਾਰਟ ਵਿੱਚ ਉਹ ਕੰਮ ਕਰਦਾ ਤੇ ਉਹਨਾਂ ਦੇ ਹੀ ਹੈੱਡ ਆਫਿਸ ਵਾਲਿਆਂ ਨੇ ਪੈਸੇ ਦਿੱਤੇ ਸੀ ਜਮ੍ਹਾਂ ਕਰਾਉਣ ਨੂੰ, ਤੇ ਉਹਨੇ ਉੱਥੇ ਮੌਕੇ ਦਾ ਥੋੜ੍ਹਾ ਫਾਇਦਾ ਉਠਾਇਆ ਕਿ ਲੰਚ ਟਾਈਮ ਹੋ ਗਿਆ ਹੈ ਤੇ ਉਹਨੇ ਨਾਲ ਆਪਣੇ ਦੋ ਦੋਸਤ ਵੀ ਬੁਲਾ ਲਏ ਤੇ ਇਹਨਾਂ ਨੇ ਅ, ਸਾਜ਼ਿਸ਼ ਰਚ ਲਈ ਕਿ ਅਸੀਂ ਪੈਸੇ ਵੰਡ ਲਾਂਗੇ ਤੇ ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕਰ ਲਈ।
ਤੇ ਕੀ ਮਤਲਬ ਕੀ ਕਿਹਾ ਕਿ ਸਾਡੇ ਨਾਲ ਲੁੱਟ ਹੋਈ ਹੈ ਜੀ ਇਸ ਜਗ੍ਹਾ ਤੇ?
ਬਿਲਕੁਲ ਜੀ, ਇਹੀ ਕਿਹਾ ਕਿ ਸਾਡੇ ਨਾਲ ਲੁੱਟ ਹੋਈ ਹੈ ਤੇ ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਕਾਲ ਕੀਤੀ।
ਤੇ ਸਰ, ਇਹ ਜਾਣਬੁੱਝ ਕੇ ਲੰਚ ਟਾਈਮ ਤੇ ਕਿਹਾ ਸੀ ਤਾਂ ਕਿ ਉਸ ਵੇਲੇ ਪੈਸੇ ਡਿਪੋਜ਼ਿਟ ਨਾ ਹੋ ਸਕਣ, ਇਦਾਂ ਦੀ ਵੀ ਗੱਲ ਸਾਹਮਣੇ ਆਈ ਹੈ।
ਬਿਲਕੁਲ, ਮਤਲਬ ਇਹਨੇ ਜਾਣ ਬੁੱਝ ਕੇ ਤਾਂ ਇਹਨੇ ਮੌਕੇ ਦਾ ਥੋੜ੍ਹਾ ਫਾਇਦਾ ਉਠਾਇਆ ਤੇ ਨਸ਼ੇੜੀ ਆਪ ਵੀ, ਇਹਦੇ ਜਿਹੜੇ ਦੋ ਦੋਸਤ ਨੇ ਅ, ਰਮਨ ਤੇ ਮੋਨੀ, ਉਹ ਵੀ ਨਸ਼ੇੜੀ ਹੈਗੇ ਆ। ਉਮਰ ਵੀ ਇਹਨਾਂ ਦੀ ਹਲਕੀ ਹੈ, ਬਾਈ ਪੱਚੀ ਸਾਲ ਦੇ ਹੈਗੇ ਆ ਤੇ ਜੋ ਸਾਨੂੰ ਜੋ ਲੱਗਦਾ ਇਹਨਾਂ ਨੇ ਨਸ਼ੇ ਅ, ਖਰੀਦਣ ਵੇਚਣ ਲਈ ਹੀ ਇਹ ਪੈਸੇ ਅ, ਦੀ ਕਹਾਣੀ ਬਣਾਈ।
ਸਰ, ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ? ਫੈਮਿਲੀ ਬੈਕਗ੍ਰਾਉਂਡ ਅਗਰ ਅਸੀਂ ਅ, ਇਸ ਪਾਰਟਿਕੂਲਰ ਰਾਹੁਲ ਦੀ ਗੱਲ ਕੀਤੀ ਜਾਵੇ।
ਰਾਹੁਲ ਦਾ ਜੋ ਸਾਨੂੰ ਜੋ ਪਤਾ ਚੱਲਿਆ, ਉਹ ਉਹ ਕੋਈ ਪੁਲਿਸ ਅਫਸਰ ਰਿਟਾਇਰਡ ਦਾ ਮੁੰਡਾ ਹੈਗਾ ਜਿਹੜਾ ਫਲਿੱਪਕਾਰਟ 'ਚ ਕੰਮ ਕਰਦਾ ਹੈ। ਜਿਹੜਾ ਰਮਨ ਹੈ ਉਹ ਆਪ ਇਲੈਕਟ੍ਰੀਸ਼ੀਅਨ ਹੈ, ਮੋਨੀ ਵਿਹਲਾ ਹੈ ਤੇ ਤਿੰਨੋਂ ਹੀ ਨਸ਼ੇ ਦੇ ਆਦੀ ਹੈਗੇ।
ਸਰ, ਕਿੰਨਾ ਟਫ ਹੁੰਦਾ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ, ਕਿਉਂਕਿ ਜਦੋਂ ਇੱਕ ਜਗ੍ਹਾ ਤੇ robbery ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਅਲਰਟ ਹੋਣਾ ਪੈਂਦਾ ਹੈ।
ਦੇਖੋ, ਪਰਸੈਪਸ਼ਨ ਥੋੜ੍ਹੀ ਮਾੜੀ ਜਾਂਦੀ ਹੈ ਕਿ ਇੱਕਦਮ ਜੀ ਕਿ ਬੈਂਕ ਦੇ ਬਾਹਰ ਸਨੈਚਿੰਗ ਹੋ ਗਈ, ਪਰ ਸਨੈਚਿੰਗ ਤਾਂ ਕੋਈ ਹੋਈ ਨਹੀਂ, ਉਹ ਤਾਂ ਇਹਨਾਂ ਨੇ ਆਪ ਹੀ ਅ, ਕਹਾਣੀ ਬਣਾਈ ਸੀਗੀ ਤੇ ਉਹ ਅਸੀਂ ਅਨਅਰਥ ਕਰਤੀ ਜੀ। ਕੋਈ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਥੋੜ੍ਹਾ ਸਤਰਕ ਰਹਿਣ ਤੇ ਕਾਫੀ ਜਿਹੜੀ ਕੰਪਲੇਂਟਸ ਵਗੈਰਾ ਹੈਗੀਆਂ ਉਹ ਝੂਠੀਆਂ ਵੀ ਆਉਂਦੀਆਂ ਤੇ ਹਰ ਚੀਜ਼ ਜੋ ਤੇ ਵਿਸ਼ਵਾਸ ਨਾ ਕਰਨ, ਬਿਲਕੁਲ ਵੈਰੀਫਾਈਡ ਚੀਜ਼ਾਂ ਤੇ ਵਿਸ਼ਵਾਸ ਕਰਨ।
ਤੇ ਸਰ, ਇਸ ਨੇ ਉਹਨੂੰ ਪੈਸੇ ਫੜਾਤੇ ਕਿ ਇਹ ਕਿਹਾ ਕਿ ਉਹ ਦੋ ਜਣੇ ਆ ਕੇ ਮੈਨੂੰ ਲੁੱਟ ਕੇ ਲੈ ਗਏ ਆ? ਤਾਂ ਕੀ ਇਹਨੇ ਕਿਹਾ ਕੀ ਹੈ?
ਇਹਨੇ ਆਪਸ ਵਿੱਚ ਹੀ ਅ, ਤਿੰਨਾਂ ਨੇ ਪੈਸੇ ਪੂਸੇ ਅ,
ਨਹੀਂ, ਪੁਲਿਸ ਨੂੰ ਕੀ ਕਿਹਾ ਕਿ ਮੈਨੂੰ ਕੋਲ ਆ ਕੇ ਲੁੱਟ
ਕਿ ਮੇਰੇ ਤੋਂ ਆ ਕੇ ਪੰਜਾਹ ਹਜ਼ਾਰ, ਉਣਤਾਲੀ ਹਜ਼ਾਰ ਰੁਪੀਸ ਆ ਕੇ ਲੁੱਟ ਕੇ ਲੈ ਗਏ ਜੀ।
ਅੱਛਾ, ਮਤਲਬ ਜੇਬ ਚੋਂ ਖੋਹ ਕੇ ਲੈ ਗਏ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਹੈ ਇਹਦੇ ਵਿੱਚ ਕੋਈ ਰਿਕਵਰੀ ਹੋਈ ਸਰ ਇਹਦੇ ਕੋਲੋਂ?
ਰਿਕਵਰੀ ਵਾਲੇ ਉਹ ਮੋਹਣੀ ਤੇ ਰਮਨ ਭੱਜੇ ਹੋਏ ਆ ਤੇ ਉਹ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ। ਰਾਹੁਲ ਨੂੰ ਤਾਂ ਅਸੀਂ ਕਰ ਲਿਆ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ ਇਸ ਤਰ੍ਹਾਂ ਦਾ ਕੇਸ ਜਿਹੜਾ ਟਰੈਪ ਕਰਨਾ?
ਬਿਲਕੁਲ ਜੀ, ਬੇਸਿਕਲੀ ਤਾਂ ਜੀ ਪਰਸੈਪਸ਼ਨ ਬੜੀ ਮਾੜੀ ਜਾਂਦੀ ਹੈ ਕਿ ਸਨੈਚਿੰਗ ਹੋ ਗਈ ਇੰਨੀ ਵੱਡੀ ਅਮਾਉਂਟ ਦੀ, ਪਰ ਬੇਸਿਕਲੀ ਸਨੈਚਿੰਗ ਹੋਈ ਨਹੀਂ, ਇਹਨਾਂ ਨੇ ਆਪ ਹੀ ਕਹਾਣੀ ਮਨ ਘੜਤ ਬਣਾਈ ਸੀਗੀ।
ਤਾਂ ਹੁਣ ਉਹਨਾਂ ਦੇ ਬਾਕੀ ਦੋ ਦੋਸ਼ੀ ਕਦੋਂ ਤੱਕ ਗ੍ਰਿਫਤਾਰ ਕੀਤੇ ਜਾਣਗੇ?
ਜਲਦੀ ਕਰ ਲਾਂਗੇ ਜੀ।
ਤੇ ਸਰ, ਮੇਨ ਨਸ਼ੇ ਕਰਕੇ ਕੀਤਾ ਨਾ ਸਰ?
ਜੋ ਸਾਨੂੰ ਜੋ ਲੱਗਦਾ ਹੈ, ਕਿਉਂਕਿ ਤਿੰਨੋਂ ਹੀ ਨਸ਼ੇੜੀ ਨੇ।
ਜੀ, ਬਿਲਕੁਲ, ਸ਼ੁਕਰੀਆ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਲਟੀਨੈਸ਼ਨਲ ਕੰਪਨੀ ਦੀ ਪੇਮੈਂਟ ਸੀ। ਪੇਮੈਂਟ ਜਦੋਂ ਬੈਂਕ 'ਚ ਜਮ੍ਹਾਂ ਕਰਾਉਣ ਜਾਂਦੇ ਨੇ ਤਾਂ ਪੇਮੈਂਟ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਾਈ ਜਾਂਦੀ, ਤੇ ਉਸ ਦੇ ਵਿੱਚ ਜਿਹੜਾ ਹੈ ਉਹ ਪੈਸੇ ਜਿਹੜੇ ਨੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਖੁਰਦ-ਬੁਰਦ ਕਰਨ ਦੇ ਪੈਸਿਆਂ ਨੂੰ ਇੱਕ ਲੁੱਟ ਦਾ ਬਹਾਨਾ ਬਣਾ ਦਿੱਤਾ ਜਾਂਦਾ ਹੈ ਕਿ ਮੈਂ ਬੈਂਕ ਦੇ ਬਾਹਰ ਖੜਾ ਸੀ ਤੇ ਦੋ ਨੌਜਵਾਨ ਆਉਂਦੇ ਨੇ ਤੇ ਬੈਂਕ ਦੇ ਬਾਹਰ ਮੇਰੇ ਨਾਲ ਲੁੱਟ ਕਰਕੇ ਚਲੇ ਜਾਂਦੇ ਨੇ। ਲੇਕਿਨ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਗੱਲ ਸਾਹਮਣੇ ਆਈ ਕਿ ਜੋ ਪੁਲਿਸ ਮੁਲਾਜ਼ਮ ਦਾ ਬੇਟਾ ਹੈ, ਉਸਨੇ ਹੀ ਇਸ ਲੁੱਟ ਕਾਂਡ ਨੂੰ ਰਚਿਆ ਸੀ। ਉਸਨੇ ਇੱਕ ਸਾਜ਼ਿਸ਼ ਰਚੀ ਸੀ ਕਿ ਇਸ ਤਰੀਕੇ ਨਾਲ ਅਸੀਂ ਆਵਾਂਗੇ ਤੇ ਲੁੱਟ ਕਰਕੇ ਨਿਕਲ ਜਾਵਾਂਗੇ। ਤਾਂ ਉਸ ਤੋਂ ਬਾਅਦ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਕਿ ਪੁਲਿਸ ਨੇ ਇੱਕ ਚੰਗਾ ਕੰਮ ਕਰਦੇ ਹੋਏ ਜਿਹੜਾ ਸ਼ਿਕਾਇਤ ਕਰਤਾ ਸੀ ਉਸ ਨੂੰ ਕਾਬੂ ਕਰ ਲਿਆ ਹੈ ਤੇ ਇਸ ਪੂਰੇ ਘਟਨਾਕ੍ਰਮ ਨੂੰ ਹੱਲ ਕਰਨ ਦਾ ਦਾਅਵਾ ਕੀਤਾ ਹੈ। ਪਰ ਇਸ ਤਰੀਕੇ ਦੇ ਨਾਲ ਜੋ ਇਹ ਘਟਨਾ ਵਾਪਰੀ ਹੈ, ਇਸ ਨਾਲ ਸਵਾਲ ਖੜੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਜਾਣਬੁੱਝ ਕੇ ਇਸ ਤਰ੍ਹਾਂ ਦੀ ਵਾਰਦਾਤਾਂ ਕਰਕੇ ਲੁੱਟ ਦੀ ਅ, ਸ਼ਕਲ ਦੇਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਫਿਲਹਾਲ ਪੁਲਿਸ ਦੇ ਹੱਥ ਲੰਬੇ ਨੇ, ਕਾਨੂੰਨ ਦੇ ਹੱਥ ਲੰਬੇ ਨੇ ਔਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.